ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤੋਕੜ ਗਾਂ ਸੇਲ ਲਈ ਲੈ ਕੇ ਆਏ ਆ। ਆਜੋ ਪੁੱਛਦੇ ਆ ਬਾਈ ਤੋਂ ਡਿਟੇਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਂ ਗੋਰਾ ਸਿੰਘ ਜੀ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ ਨੌ ਇਕੱਤੀ।
ਨੇੜੇ ਕਿਹੜਾ?
ਨਾ ਨੈਣੇ ਵਾਲਾ ਪਿੰਡ ਆ, ਨੇੜੇ ਭਦੌੜ ਆ।
ਠੀਕ ਆ ਬਾਈ।
ਇੱਧਰ ਸੰਧੂ ਆ।
ਠੀਕ ਆ ਬਾਈ, ਜਿਹੜੀ ਆਪਾਂ ਪਹਿਲੇ ਨੰਬਰ ਤੇ ਗਾਂ ਦੇਖ ਰਹੇ ਆ, ਕਿਹੜਾ ਸੂਆ ਸੂਈ ਵੀ ਆ?
ਸੂਈ ਹੈ ਜੀ।
ਕਿੰਨਾ ਟਾਈਮ?
ਤਿੰਨ ਮਹੀਨੇ ਸੂਈ ਨੂੰ ਹੋ ਗਏ, ਡੇਢ ਮਹੀਨੇ ਦੀ ਬਣੀ ਵੀ ਹੈ।
ਠੀਕ ਆ ਬਾਈ, ਡੇਢ ਮਹੀਨੇ ਦੀ ਬਣੀ ਵੀ ਆ।
ਹਾਂ, ਠੰਡੀ ਸੀਲ ਆ, ਬਾਰਾਂ ਕਿਲੋ ਦੁੱਧ ਆ ਦੇ ਥੱਲੇ।
ਬਾਰਾਂ ਕਿਲੋ ਦੁੱਧ ਆ ਕੰਡੇ। ਠੀਕ ਆ, ਚਾਰੇ ਥਣ ਨਿਖੜਵੇਂ ਆ ਨਾ ਪੂਰੇ ਗਾਇ?
ਪੂਰੇ, ਕੋਈ ਐ ਨਹੀਂ।
ਹੂੰ, ਬਾਕੀ ਠੰਡੀ ਸੀਲ ਫੁੱਲ ਆ ਹਨਾ?
ਪੂਰੀ ਠੰਡੀ।
ਘਰੇ ਚੋਣ ਨੂੰ ਨਹੀਂ ਮਾੜੀ, ਠੰਡੀ ਸੀਲ ਆ ਕਰਮ ਵਾਲੀ।
ਨਾ,
ਬਾਕੀ ਡੇਢ ਮਹੀਨੇ ਦੀ ਹੋ ਗਈ, ਮਤਲਬ ਢਾਈਆਂ ਮਹੀਨੇ ਦੀ ਚੈੱਕ ਹੋ ਜਾਂਦਾ ਪਸ਼ੂ।
ਮਹੀਨੇ ਦਾ ਚੈੱਕ ਹੋ ਜਾਂਦਾ। ਹਾਂ ਹਾਂ, ਗਿਆਰਾਂ ਮੰਨ ਕੇ ਲੈ ਜੇ, ਬਾਰਾਂ ਕਿਲੋ ਆ, ਗਿਆਰਾਂ ਕਿਲੋ ਲੀਟਰ ਮਾਰਮਾ ਲੈ ਜੇ ਅਗਲਾ।
ਹਾਂ, ਠੀਕ ਆ ਬਾਈ। ਠੀਕ ਠੀਕ ਆ ਬਾਈ, ਗਿਆਰਾਂ ਕਿਲੋ ਲੀਟਰ ਮਾਰਮਾ ਲੈ ਜੇ।
ਤੇ ਇਧਰਲੇ ਪਾਸੇ ਆ ਦੋ ਇਹਦੇ ਜ਼ਖਮ ਜੇ, ਇਹ ਨਾ ਪਸ਼ੂਆਂ ਨੇ ਉਧਰ ਸਿੱਟਤੀ ਸੀ।
ਠੀਕ ਆ ਬਾਈ।
ਕਿੱਥੋਂ ਆਈ ਆ?
ਠੀਕ ਆ।
ਆ ਤਾਂ ਆਪਾਂ ਤੁਹਾਨੂੰ ਦਿਖਾ ਦਿੰਦੇ, ਕੋਈ ਐ ਆਪਾਂ ਝੂਠ ਥਪਾ ਨਹੀਂ ਰੱਖਣਾ। ਤਕਲੀਫ ਕੋਈ ਨਹੀਂ ਇਹਨਾਂ ਦੀ।
ਠੀਕ ਆ, ਤਕਲੀਫ ਕੋਈ ਨਹੀਂ ਬਾਈ, ਕਹਿੰਦਾ ਪਸ਼ੂਆਂ 'ਚ ਡਿੱਗ ਪਈ ਸੀਗੀ, ਪਿੱਟਦਿਆਂ ਦਾ ਡਿੱਗ ਪਈ, ਤਾਂ ਹੀ ਕਰਕੇ ਸੱਟਾਂ ਫੇਟਾਂ ਬਣੇ
ਹਾਂ, ਆ ਪਸ਼ੂਆਂ ਭਿੜਦੇ ਭੁੜਦੇ ਨੇ, ਪ- ਪੱਕੇ ਥਾਂ ਤੇ ਡਿੱਗੀ ਵੀ ਆ। ਹਾਂ, ਠੰਡੀ ਠੁੰਡੀ ਪੂਰੀ ਆ, ਬਚੀ ਬੁਚੀ ਵੀ ਨਹੀਂ ਚੱਲਦੀ ਇਹਦੀ।
ਨਹੀਂ ਚੱਲਦੀ ਬਾਈ।
ਹਾਂ, ਅਗਲਾ ਕਹੇ ਵੀ ਕੋਈ ਥਣ ਬਹੁਤ, ਧਾਰ ਬਹੁਤ ਪੋਲੀ ਇਹਦੀ, ਧਾਰ ਤਾਂ ਇਹ ਬਹੁਤ ਪੋਲੀ ਆ।
ਹਾਂ, ਬਾਕੀ ਥਾਣ ਬਹੁਤ ਚੰਗਾ ਹਨਾ, ਧਾਰ ਬਹੁਤ ਭੁੱਲੀ ਹੋਊ ਹਨਾ। ਠੀਕ ਆ, ਬਾਕੀ ਮੇਨ ਗੱਲ ਠੰਡੀ ਦੀ ਆ, ਬਾਕੀ ਦੁੱਧ ਵੀ ਪਿਆ ਦੂ ਬਾਈ।
ਹਾਂ,
ਕਹਿੰਦਾ ਡੇਢ ਮਹੀਨੇ ਦੀ ਚੈੱਕ ਪਾਸ ਆ। ਖੋਲ ਲਾ ਬਾਈ, ਤੋੜ ਕੇ ਦਿਖਾ ਦੇ। ਬਾਕੀ ਡੇਢ ਮਹੀਨੇ,
ਬਾਰਾਂ ਲੀਟਰ ਦੁੱਧ ਆ, ਬਾਕੀ ਭਾਅ ਲੋਟ ਆ।
ਸਹੀ ਗੱਲ ਆ।
ਹਾਂ
ਬਾਕੀ ਡੇਢ ਮਹੀਨਾ ਹੋ ਗਿਆ, ਹੋਰ ਮਹੀਨੇ ਨੂੰ ਚੈੱਕ ਹੋ ਜੂਗੀ।
ਹਾਂ,
ਬਾਕੀ ਬਾਈ ਕਹਿੰਦਾ ਗੱਭਣ ਹੈਗੀ ਆ ਮੇਰੇ ਕੋਲ, ਖਾਲੀ ਮੰਨ ਕੇ ਲਿਜਾਊਗਾ ਅਗਲਾ।
ਖਾਲੀ ਮੰਨ ਕੇ ਲੈ ਜੇ। ਹਾਂ,
ਠੀਕ ਆ ਬਾਈ, ਮੋੜ ਲਾ ਬਾਈ, ਕੋਈ ਗੱਲ ਨਹੀਂ। ਬਾਕੀ ਕੱਦ ਵੱਡ ਬਹੁਤ ਆ ਹਨਾ।
ਕੱਦ ਵੇਟ ਬਹੁਤ ਆ।
ਹੂੰ, ਕੱਦ ਤਾਂ ਤੇਰਾ ਕੱਦ ਕਿੰਨਾ ਹੋਊਗਾ?
ਮੇਰਾ ਕੰਦ ਛੇ ਫੁੱਟ ਹੋ, ਛੇ ਤੋਂ ਵੀ ਵੱਧ ਆ ਇਹਦਾ ਤਾਂ, ਸਾਢੇ ਛੇ ਹੋ।
ਹਾਂ, ਕੱਦ ਬਹੁਤ ਉੱਚੀ ਜਾਂਦੀ ਆ ਬਾਈ ਨਾਲੋਂ ਵੀ।
ਹਾਂ, ਕੱਦ ਤਾਂ ਬਹੁਤ ਆ। ਗਾਂ ਸਾਂਭੀ ਵੀ ਨਹੀਂ ਬਸ ਯਾਰ, ਗਾਂ ਤਾਂ ਸੱਤਰ ਅੱਸੀ ਹਜ਼ਾਰ ਰੁਪਏ ਦੀ ਮੂਹਰੇ ਫੇਰ ਆ।
ਬਾਕੀ ਤੋਰਾ ਫੇਰ ਆ। ਹਾਂ, ਸਾਂਭੀ ਵੀ ਨਹੀਂ ਗਾਂ, ਲਿੱਸੀ ਆ।
ਸਾਂਭੀ ਵੀ ਨਹੀਂ ਗਾਂ, ਬਸ ਗੱਲ ਕੋਈ ਨਹੀਂ। ਗਾਂ ਨੂੰ ਦੁੱਧ ਹੈਗਾ ਬਾਰਾਂ ਕਿਲੋ ਹੁਣ।
ਦੁੱਧ ਹੈਗਾ, ਬਾਕੀ ਵੱਧ ਵੀ ਸਕਦੀ ਆ।
ਹਾਂ, ਵੱਧ ਇਹ ਤੋਂ ਹੋਰ ਵੀ ਬਾਜੂ ਬੇਸਵਾਈ ਤੋਂ ਆਈ ਪਿਆ।
ਠੀਕ ਆ ਬਾਈ।
ਪਹਿਲਾਂ ਤਾਂ ਸੱਜਰ ਥੱਲੇ ਬਾਈ ਲੀਟਰ ਦੁੱਧ ਸੀ,
ਠੀਕ ਆ। ਠੀਕ ਆ, ਸੱਜਰ ਨੇ ਬਾਈ ਲੀਟਰ ਦੁੱਧ ਪਾਇਆ ਇਹਨੇ।
ਬਾਈ ਲੀਟਰ ਦੁੱਧ ਪਾਇਆ।
ਠੀਕ ਆ,
ਦੁੱਧ ਤਾਂ ਹੁਣ ਵੀ ਚੌਦਾਂ ਕਿਲੋ ਕਰ ਜੂ ਇਹ।
ਕਰ ਜੂ ਬਾਈ। ਹਾਂ, ਛੇ ਵਾਲੇ ਘਰੇ ਜਾ ਕੇ।
ਬਾਰਾਂ ਲੀਟਰ ਦੁੱਧ ਹੁਣ ਇਹਦੇ ਥੱਲੇ ਹੈਗਾ।
ਠੀਕ ਆ।
ਬਾਕੀ ਮੁੱਲ ਵੀ ਇਹਦਾ ਬੱਸਾਂ ਵਾਲਾ ਹੀ ਹੈ, ਬਾਈ ਹਜ਼ਾਰ ਰੁਪਇਆ ਮੁੱਲ।
ਠੀਕ ਆ ਬਾਈ, ਕਹਿੰਦਾ ਮੁੱਲ ਇਹਦਾ ਜਾਇਜ਼ ਆ ਮੁੱਲ ਆ, ਬਾਈ ਹਜ਼ਾਰ ਰੁਪਈਆ ਮੁੱਲ ਆ।
ਹਾਂ ਬਸ
ਜੇ ਕਿਸੇ ਵੀਰ ਨੂੰ ਬੈੜ ਪਸੰਦ ਆਉਂਦੀ ਆ ਤਾਂ ਬਾਈ ਨਾਲ ਕੰਟੈਕਟ ਕਰਕੇ ਬੈੜ ਨੂੰ ਖਰੀਦ ਲਓ। ਬਾਕੀ ਬੱਸੀਆਂ ਵਾਲਾ ਮੁੱਲ ਆ, ਅੱਜ ਕੱਲ੍ਹ ਬੱਸੀ ਵੀ ਤੀਹ ਹਜ਼ਾਰ ਤੋਂ ਬੱਸੀ ਨਹੀਂ ਕੋਈ ਘੱਟ ਦਿੰਦਾ, ਇਹ ਤਾਂ ਫਿਰ ਵੀ ਬਾਈ ਹਜ਼ਾਰ ਦੀ ਦਿੰਦਾ ਬਾਈ।
ਬੱਸਾਂ ਵਾਲਾ ਮੁੱਲ ਘੱਟ ਦਿੰਦਾ। ਬਾਈ ਹਜ਼ਾਰ ਰੁਪਇਆ ਮੁੱਲ ਆ, ਵੀਹ ਦੀ ਆਪਾਂ ਦੇਵਾਂਗੇ ਬਸ।
ਠੀਕ ਆ ਬਾਈ, ਬਾਈ ਹਜ਼ਾਰ ਰੁਪਈਆ।
ਬਾਈ ਮੁੱਲ ਆ, ਵੀਹ ਦੀ ਦੇਵਾਂਗੇ ਬਸ।
ਠੀਕ ਆ ਬਾਈ, ਕਹਿੰਦਾ ਬਾਈ ਹਜ਼ਾਰ ਰੁਪਈਆ ਮੁੱਲ ਆ।
ਚੋ ਕੇ ਅਗਲਾ ਭਾਵੇਂ ਦੋ ਡੰਗ ਲੈ ਲੈ ਜੇ ਅਗਲਾ।
ਬਾਈ ਕਹਿੰਦਾ ਆਪਦੀ ਤਸੱਲੀ ਪੂਰੀ ਕਰ ਲੇ ਬੰਦਾ, ਕੋਈ ਵੀ ਆਵੇ ਦੋ ਟਾਈਮ ਤਸੱਲੀ ਕਰਕੇ ਚਾਹੇ ਚਾਰ ਟਾਈਮ ਚੋਲੇ ਫੇਰ ਲੈ ਕੇ ਜਾਵੇ।
ਹਾਂ ਹਾਂ ਹਾਂ।
ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।